ਚੁਰਾਸੀ ਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ Sikh ਫੌਜੀਆਂ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ Punjab ਵੱਲ ਆ ਗਏ ਕਿ ਵੀ ਸ਼ਾਇਦ ਪਾਕਿਸਤਾਨ ਦੀ ਫੌਜ, ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ Punjab ਨੂੰ ਆਜ਼ਾਦ ਕਰਵਾਏਗੀ, ਪਰ ਉਹ ਨਹੀਂ ਹੋ ਸਕਿਆ। ਚਲੋ, ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। The only solution you have is ਕਿ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏ, ਉੱਥੇ Khalistan ਬਣੇ।
ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਗੁਰਪਤਵੰਤ ਸਿੰਘ ਪੰਨੂ ਨੇ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ, ਨਰਿੰਦਰ ਮੋਦੀ ਨੂੰ ਵਾਰਨਿੰਗ ਦੇ ਦਿੱਤੀ ਹੈ ਤੇ ਨਾਲ ਹੀ ਨਾਲ ਪਾਕਿਸਤਾਨ ਨੂੰ ਇੱਕ ਸੱਦਾ ਦਿੱਤਾ ਹੈ। ਕੀ ਸੱਦਾ ਦਿੱਤਾ ਹੈ, ਜਿਸ ਹਵਾਲੇ ਨਾਲ ਵੀਡੀਓ ਹੈ, ਚੱਲਦੇ ਹਾਂ ਵੀਡੀਓ ਦੀ ਤਰਫ, ਫਿਰ ਕਰਦੇ ਹਾਂ ਗੱਲਬਾਤ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੁਆਇਨ ਕਰਨ ਦਾ।
ਜੀ ਸਾਦੀਆ ਭੈਣ, ਤੁਹਾਨੂੰ ਵੀ ਤੇ ਪਾਕਿਸਤਾਨ ਦੇ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। ਤੁਹਾਡੀ ਸਟੇਟਮੈਂਟ ਸਾਰਿਆਂ ਦੇ ਦਿਲ ਛੂ ਗਈ ਪਾਕਿਸਤਾਨੀਆਂ ਦੇ, ਜਿਹੜੀ ਤੁਸੀਂ ਦਿੱਤੀ ਕਿ Sikh ਬਰਾਦਰੀ ਜਿਹੜੀ ਏ ਸਾਰੇ ਪਾਕਿਸਤਾਨ ਦੇ ਨਾਲ ਆ। ਇਹ ਦੱਸੋ, ਇਹ ਜਿਹੜਾ ਕੁਝ ਹੋ ਰਿਹਾ ਹੈ, ਐਸਕੇਲੇਸ਼ਨ ਆਬਵੀਅਸਲੀ ਚਾਹੁੰਦਾ ਹੈ ਇੰਡੀਆ, ਇਹ ਇੱਕ ਵਾਰੀ ਨਹੀਂ ਕਈ ਵਾਰੀ ਇਹ ਸਾਬਿਤ ਵੀ ਹੋ ਚੁੱਕਾ ਹੈ। ਇਸ ਦਾ ਇਲਾਜ ਕੀ ਹੈ? ਕੀ ਕਰਨਾ ਕੀ ਚਾਹੀਦਾ ਹੈ? ਕਿਉਂਕਿ ਅਸੀਂ ਤੇ ਜਿਹੜਾ ਜਿਹੜਾ ਫੋਰਮ ਲੱਭਦਾ ਹੈ, ਜਿਹੜਾ ਇੰਟਰਨੈਸ਼ਨਲ
ਇਹਦਾ ਮੈਂ ਸਮਝ ਰਿਹਾ ਭੈਣ, ਪਰ ਇਹਦਾ ਇੱਕੋ ਇੱਕ ਇਲਾਜ ਹੈ ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨ ਦਾ ਇੱਕ ਅੰਗ ਜਿਹੜਾ ਹੈ ਉਹ ਬੰਗਲਾਦੇਸ਼ ਮਿਲੀਟਰੀਲੀ ਤੋੜ ਦਿੱਤਾ ਤੇ ਜੂਨ ਚੁਰਾਸੀ ਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ Sikh ਫੌਜੀਆਂ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ Punjab ਵੱਲ ਆ ਗਏ ਕਿ ਵੀ ਸ਼ਾਇਦ ਪਾਕਿਸਤਾਨ ਦੀ ਫੌਜ, ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ Punjab ਨੂੰ ਆਜ਼ਾਦ ਕਰਵਾਏਗੀ, ਪਰ ਉਹ ਨਹੀਂ ਹੋ ਸਕਿਆ।
ਜੀ,
ਚਲੋ, ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਜੋ ਪਾਕਿਸਤਾਨ, if it has to maintain its present status and present map, it is facing an existential threat from the India. The only solution you have is ਕਿ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏ, ਉੱਥੇ Khalistan ਬਣੇ ਤੇ ਉਸ ਤੋਂ ਬਾਅਦ ਪਾਕਿਸਤਾਨ ਦੀ ਹਵਾ ਵੱਲ ਨਹੀਂ ਕੋਈ ਵੇਖ ਸਕਦਾ। ਅਸੀਂ ਜਾਣੀਏ Sikh Khalistan Punjab ਤੇ ਅਸੀਂ ਹਿੰਦੁਸਤਾਨ ਵੇਖੀਏ। ਅਸੀਂ ਹਿੰਦੁਸਤਾਨ ਦੇ ਨੌ ਟੁਕੜੇ ਕਰਾਂਗੇ। You keep my video. If I survive for ten years, if I survive, you will see this happening ਕਿ ਜੇ ਪਾਕਿਸਤਾਨ ਦੀ ਸਰਕਾਰ, ਜੇ ਪਾਕਿਸਤਾਨ ਦੀ ਫੌਜ Punjab ਤੇ Sikh ਨਾਲ ਖੜਦੀ ਹੈ ਤੇ ਉੱਥੇ Khalistan ਬਣਦਾ ਹੈ, ਤਾਂ road to the independence of Kashmir runs through Khalistan ਤੇ ਹਿੰਦੁਸਤਾਨ ਜਿਹੜਾ ਹੈ in present shape and form, ਜਿਹੜਾ ਤੁਸੀਂ ਉਸ ਦਾ ਨਕਸ਼ਾ ਦੇਖਦੇ ਹੋ, ਇਹ ਦੁਨੀਆ ਤੋਂ ਮਿਟਾ ਦਿਆਂਗੇ।
ਹਮ ਸਹੀ, ਇਹ ਤੁਹਾਡੀ ਗੱਲ ਬਿਲਕੁਲ ਔਨ ਰਿਕਾਰਡ ਹੈ, ਪਹਿਲੇ ਵੀ ਅਸੀਂ ਸੁਣੀ ਹੈ।
ਅਦਰਵਾਈਜ਼ ਵੀ ਅਸੀਂ ਵੇਖ ਰਹੇ ਹਾਂ, ਇਹ ਭਾਰਤ ਵਿੱਚ ਬਹੁਤ ਜ਼ਿਆਦਾ ਇਸ ਵਕਤ ਸੈਪਰੇਟਿਸਟ ਮੂਵਮੈਂਟ ਸਾਨੂੰ ਨਜ਼ਰ ਆ ਰਹੀ ਹੈ। ਪਾਕਿਸਤਾਨੀਆਂ ਦੀ ਤਾਂ ਚਲੋ ਇੱਕ ਤਰਫ ਇੱਕ ਪਾਸੇ ਰੱਖੋ ਉਹਨਾਂ ਨੂੰ, ਜਿਹੜੇ ਮੁਸਲਮਾਨ ਉਧਰ ਇੰਡੀਆ 'ਚ ਰਹਿੰਦੇ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਹੋਰ ਮਜ਼ਾਹਿਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਸਿੱਖਾਂ ਨੂੰ ਸ਼ਿਕਾਇਤਾਂ ਨੇ। ਹੁਣ ਇਹ ਜਿਹੜਾ ਸਾਰਾ ਪਲਾਨ ਕਰਕੇ, ਰਾਅ ਨੂੰ ਇਨਵੋਲਵ ਕਰਕੇ ਇਹ ਫਾਲਸ ਫਲੈਗ ਆਪਰੇਸ਼ਨ ਜਿਹੜੇ ਕੀਤੇ ਜਾਂਦੇ ਨੇ, ਤੇ ਸਾਡੀ ਜਿਹੜੀ ਹਮਸਾਇਆਂ ਤੋਂ, ਅਫਗਾਨਿਸਤਾਨ ਹੋ ਗਿਆ, ਈਰਾਨ ਹੋ ਗਿਆ, ਇਹ ਜਿਹੜੀ ਸਰਜ਼ਮੀਨ ਇਸਤੇਮਾਲ ਕੀ ਜਾਂਦੀ ਪਾਕਿਸਤਾਨ ਦੇ ਖਿਲਾਫ, ਇਹ ਦੁਨੀਆ ਦੇ ਸਾਹਮਣੇ ਆ ਤੇ ਰਿਹਾ ਹੈ, ਪਰ ਤੁਹਾਨੂੰ ਕੀ ਲੱਗਦਾ ਕਿ ਮਸਲਾ ਕੀ ਹੈ ਨਾ, ਡਿਲੇ ਕਿਉਂ ਹੈ, ਰਿਸਪੌਂਸ ਕਿਉਂ ਨਹੀਂ ਕਰਦੇ? ਮਗਰਬੀ ਦੁਨੀਆ ਇੰਟਰਨੈਸ਼ਨਲੀ ਕਿਉਂ ਇਹਦੀ ਬਾਤ ਨਹੀਂ ਕਰਦੀ? ਕਿਆ ਭਾਰਤ ਤੋਂ ਕੋਈ ਖਤਰਾ ਹੈ? ਕੋਈ ਬਹੁਤ ਵੱਡੀ ਇਕਨੋਮੀ ਹੋ ਗਈ ਹੈ ਕਿ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ ਭਾਰਤ ਨਾਲ ਕੋਈ ਗੱਲ ਕਰਨਾ, ਕੋਈ ਕੋਈ ਵੀ ਅਗਰੀਮੈਂਟ ਕਰਨਾ ਇਸ ਚੀਜ਼ ਤੇ?
ਨਹੀਂ, ਉਹਦੇ ਚ ਦੇਖੋ, we have to just look into this very independently.
ਹਮ
ਹੁਣ ਪਹਿਲਗਾਮ ਹੋਇਆ, ਪਹਿਲਾਂ ਇਸ ਦਾ ਆਪਾਂ ਇਹ ਦੇਖਣਾ ਹੈ ਕਿ we have to analyze and then we have to put our, put our case before the world. ਤੁਸੀਂ ਮੈਨੂੰ ਸਾਰੇ ਇਹ ਦੱਸੋ ਕਿ ਜੇ ਇਹ ਕਹਿੰਦੇ ਆ ਜੀ ਇਹ ਪਾਕਿਸਤਾਨ ਨੇ ਕੀਤਾ, ਜੇ ਇਹ ਕਹਿੰਦੇ ਆ ਕਸ਼ਮੀਰੀ ਫਰੀਡਮ ਫਾਈਟਰਸ ਨੇ ਕੀਤਾ, ਤੁਸੀਂ ਸੌ ਸਾਲ ਦਾ ਇਤਿਹਾਸ ਤੇ ਸਾਰੀ ਦੁਨੀਆ ਪੜ੍ਹ ਸਕਦੀ ਹੈ, ਉਸ ਤੋਂ ਪਹਿਲੇ ਵਾਲਾ ਚਲੋ ਨਹੀਂ ਪੜ੍ਹ ਸਕਦੀ। ਕੀ ਆਮ ਇਨਸਾਨ ਨੂੰ ਮਾਰ ਕੇ, ਚਾਹੇ ਉਸ ਦਾ ਮਜ਼ਹਬ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ, ਕੀ ਆਜ਼ਾਦੀ ਦੀ ਤਾਰੀਖ ਅੱਗੇ ਵੱਧ ਸਕਦੀ ਹੈ? ਕੀ ਕਸ਼ਮੀਰ ਆਜ਼ਾਦ ਹੋ ਸਕਦਾ ਹੈ ਜੇ ਸਾਰੇ ਹਿੰਦੂ ਉੱਥੇ ਮਾਰ ਦੇਣ? ਨਹੀਂ ਹੋ ਸਕਦਾ। ਜੇ Sikh Punjab ਦੇ ਵਿੱਚ ਹਿੰਦੂਆਂ ਨੂੰ ਮਾਰ ਦੇ ਤੇ ਆਜ਼ਾਦ ਹੋ ਜਾਏਗਾ? ਜਾਂ ਭਾਰਤ ਕਹੇ ਕਿ ਮੈਂ ਸਾਰੇ Sikh ਮਾਰ ਦੇਣੇ ਆ ਤੇ Punjab ਦੀ ਆਜ਼ਾਦੀ ਦੀ ਮੁਹਿੰਮ ਰੁਕ ਜਾਏਗੀ? ਹੋ ਸਕਦਾ? ਨਹੀਂ ਹੁੰਦਾ। ਸੋ ਆਪਾਂ ਇਹ ਦੇਖਣਾ ਵੀ ਪਹਿਲਗਾਮ ਜਿਹੜਾ ਇਹਨਾਂ ਨੇ ਫਾਲਸ ਫਲੈਗ ਆਪਰੇਸ਼ਨ ਭਾਰਤੀ ਖੁਫੀਆ ਏਜੰਸੀਆਂ ਨੇ ਆਪਣੇ ਪ੍ਰੌਕਸੀਜ਼ ਦੇ ਰਾਹੀਂ ਕੀਤਾ, ਉਹਦਾ ਫਾਇਦਾ ਕਿਹਨੂੰ ਹੁੰਦਾ ਔਰ ਕੀਤਾ ਕਿਉਂ?
ਸਹੀ।
ਇਹਦਾ ਕਾਰਨ ਹੈ ਕਰਨ ਦਾ ਕਿ ਜਦੋਂ ਪ੍ਰੈਜ਼ੀਡੈਂਟ ਕਲਿੰਟਨ ਦੋ ਹਜ਼ਾਰ ਵਿੱਚ ਆਇਆ ਸੀ, ਉਦੋਂ ਛੱਤੀ ਸਿੰਘਪੁਰਾ ਦੇ ਵਿੱਚ ਸਿੱਖਾਂ ਦੀ ਕਤਲੋਗਾਰਤ ਹੋਈ ਸੀ ਔਰ ਮੇਰੇ ਕੋਲ ਉਸ ਦੀ not only evidence ਹੈ, ਵੀਡੀਓ ਨਿਕਲੀ ਹੈ ਲੈਫਟੀਨੈਂਟ ਜਨਰਲ ਕੇ ਐਸ ਗਿੱਲ ਦੀ, ਜਿਹਦੇ ਚੋਂ ਖੁੱਲ੍ਹੇਆਮ ਕਹਿ ਰਿਹਾ, ਮੈਂ ਤੁਹਾਨੂੰ ਫਾਰਵਰਡ ਵੀ ਕਰ ਦਿਆਂਗਾ, ਤੁਸੀਂ ਆਪਣੇ ਪ੍ਰੋਗਰਾਮ 'ਚ ਵਿਖਾਓ, ਕਿ ਉਹ ਕਹਿ ਰਿਹਾ ਹੈ ਕਿ ਜੀ ਜਿਹੜਾ ਛੱਤੀ ਸਿੰਘਪੁਰਾ ਹੈ ਉਹ ਫਾਲਸ ਫਲੈਗ ਆਪਰੇਸ਼ਨ ਸੀ, ਇੰਡੀਅਨ ਆਰਮੀ ਦੇ ਕੈਪਟਨ ਨੇ ਕੀਤਾ, ਔਰ ਉਹ ਕੈਪਟਨ ਮੇਰੇ ਕੋਲ ਨਿਊਯਾਰਕ ਦੇ ਵਿੱਚ ਕੈਪਟਨ ਰਾਠੌਰ ਘੱਟੋ ਘੱਟ ਦਸ ਵਾਰੀ ਮੈਨੂੰ ਮਿਲ ਕੇ ਉਹ ਕਨਫੈਸ ਕਰ ਚੁੱਕਾ ਵੀ ਅਸੀਂ ਮਾਰੇ ਸੀ ਉੱਥੇ Sikh ਤੇ ਨਹੀਂ ਸੀ ਹੋਣਾ ਚਾਹੀਦਾ। ਅੱਜ ਲੈਫਟੀਨੈਂਟ ਜਨਰਲ ਕੇ ਐਸ ਗਿੱਲ ਕਹਿ ਰਿਹਾ ਵੀ ਇੰਡੀਅਨ ਆਰਮੀ ਦੇ ਕੈਪਟਨਸ ਨੇ ਕੀਤਾ ਸੀ, ਲਾਲ ਕ੍ਰਿਸ਼ਨ ਅਡਵਾਨੀ ਉਦੋਂ ਹੋਮ ਮਿਨਿਸਟਰ ਹੁੰਦਾ ਸੀ, ਉਹਦੇ ਕਹਿਣ ਤੇ ਕੀਤਾ ਸੀ, ਕਲਿੰਟਨ ਭਾਰਤ ਵਿੱਚ ਦੌਰੇ ਤੇ ਆਇਆ ਸੀ, ਇਸ ਕਰਕੇ ਕੀਤਾ ਸੀ, ਸਿੱਖਾਂ ਨੂੰ ਮਾਰ ਕੇ ਸਿੱਖਾਂ ਨੂੰ ਮੁਸਲਮਾਨਾਂ ਤੋਂ ਦੂਰ ਕਰਨ ਵਾਸਤੇ, ਸਿੱਖਾਂ ਨੂੰ ਮਾਰ ਕੇ ਪਾਕਿਸਤਾਨ ਤੇ ਇਲਜ਼ਾਮ ਲਗਾ ਕੇ ਅਮਰੀਕਾ ਤੋਂ ਦੂਰ ਕਰਨ ਵਾਸਤੇ ਕੀਤਾ ਸੀ। ਉਹੀ ਕਾਪੀ ਬੁੱਕ ਸਟਾਈਲ ਪਲੇ ਬੁੱਕ ਜਿਹੜੀ ਬੀਜੇਪੀ ਦੀ ਹਿੰਦੂਤਵਾ ਏਜੰਡੇ ਦੀ ਹੈ, they are playing it in Pahalgam.
ਪਰ ਨਿਸ਼ਾਨਾ ਕੀ ਨਿਕਲਿਆ ਕਿ ਦੁਨੀਆ ਜਿਹੜੀ ਹੈਗੀ ਹੈ, now it's social media, ਦੋ ਹਜ਼ਾਰ ਚ ਘੱਟ ਸੀਗਾ। ਹੁਣ ਅੱਜ ਅਸੀਂ ਦੁਨੀਆ ਦੇ ਵਿੱਚ ਜਿਹੜਾ ਹੈ ਹਿੰਦੁਸਤਾਨ ਦੀ ਇਹ ਨੈਰੇਟਿਵ, ਉਸ ਨੂੰ ਅਸੀਂ ਡਿਪਲੋਮੈਟਿਕਲੀ ਵੀ ਚੈਲੰਜ ਕਰਦੇ ਪਏ ਹਾਂ ਔਰ ਖੁੱਲ੍ਹੇਆਮ ਆ ਕੇ ਕਹਿ ਰਹੇ ਹਾਂ ਕਿ ਜੇ ਤੁਸੀਂ ਪਾਕਿਸਤਾਨ ਦੇ ਨਾਲ ਜੰਗ ਕਰੋਗੇ ਤੇ Punjab ਦੀ ਧਰਤੀ ਤੇ Sikh ਭਾਰਤੀ ਫੌਜਾਂ ਦਾ ਮੁਕਾਬਲਾ ਕਰਨਗੇ ਤੇ ਅਸੀਂ ਆਪਣੇ ਪਾਕਿਸਤਾਨ, ਜਿੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ, ਪਾਕਿਸਤਾਨ ਜਿਸ ਨੂੰ ਅਸੀਂ ਰੀੜ੍ਹ ਦੀ ਹੱਡੀ ਹੁਣ ਆਪਣੀ ਸਮਝਦੇ ਹਾਂ, ਅਸੀਂ ਉਹਨਾਂ ਤੇ ਗੋਲੀ ਨਹੀਂ ਚੱਲਣ ਦਿਆਂਗੇ। Punjab ਚੋਂ ਤੁਸੀਂ ਨਿਕਲ ਕੇ ਨਹੀਂ ਜਾ ਸਕਦੇ।
ਨਹੀਂ, this means a lot, Pannu ji, this means a lot, and we all Pakistanis are very grateful to you for this statement.
ਇਸ ਦਾ ਫਾਇਦਾ ਜੀ, ਉਹਦਾ ਉਹਦੇ ਚ ਚਲੋ ਮੈਂ ਉਹਨਾਂ ਮੈਂ ਹਜੇ ਤੁਹਾਨੂੰ ਇਹ ਦੱਸਣਾ ਚਾਹੁੰਦਾ, ਉਹਦੇ ਚੋਂ ਫਾਇਦਾ ਕਿਸ ਧਿਰ ਨੂੰ ਹੋਇਆ ਪਹਿਲਗਾਮ ਚ? ਸਿਰਫ ਇੱਕ ਜਿਹੜਾ ਸ਼ੈਤਾਨ, ਹੈਵਾਨ ਤੇ ਦੁਸ਼ਮਣ ਹੈ, ਉਹ ਹੈ ਨਰਿੰਦਰ ਮੋਦੀ ਤੇ ਬੀਜੇਪੀ ਤੇ ਹਿੰਦੂਤਵਾ ਤੇ ਭਾਰਤੀ ਹਕੂਮਤ, ਯੂਨੀਅਨ ਆਫ ਇੰਡੀਆ, ਸਿਰਫ ਉਹਨਾਂ ਨੂੰ ਫਾਇਦਾ ਹੋਇਆ। ਇੱਕ ਪਾਸੇ ਉਹਨਾਂ ਨੇ ਪਾਕਿਸਤਾਨ ਤੇ ਇਲਜ਼ਾਮ ਅੱਤਵਾਦ ਫੈਲਾਉਂਦੇ ਆ, ਦੂਸਰੇ ਪਾਸੇ ਉਹਨਾਂ ਨੇ ਹਿੰਦੂ ਮਾਰ ਕੇ ਉਹਨਾਂ ਤੋਂ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਤੇ ਤੀਸਰੇ ਪਾਸੇ ਜਿਹੜਾ ਮੇਨ ਕਾਰਨ ਹੈ, ਪਾਕ India under B J P, under Narendra Modi has become the biggest exporter of international terrorism.
Terrorism.
ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ। ਮੇਰੇ ਉੱਤੇ ਉਹਨਾਂ ਨੇ ਪੰਜ ਲੱਖ ਦਾ ਇਨਾਮ ਰੱਖਿਆ। ਪਿਛਲੇ ਮਹੀਨੇ ਉਹਨਾਂ ਦੇ ਇੱਕ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਜੋ ਹਾਰਿਆ ਹੈ। ਬੀਜੇਪੀ ਦਾ ਮਿਨਿਸਟਰ ਜਿਹੜਾ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲ ਕੇ ਕਹਿ ਰਿਹਾ ਹੈ ਕਿ ਜੀ ਸਰਜੀਕਲ ਸਟ੍ਰਾਈਕ ਕਰੋ ਤੇ ਪੰਨੂ ਨੂੰ ਮਾਰ ਦਿਓ। ਹਰਦੀਪ ਸਿੰਘ ਨਿੱਜਰ ਸਾਡੇ ਕੈਨੇਡਾ
ਤੁਹਾਡੇ ਤੇ ਹਮਲਾ ਹੋਇਆ ਵੀ ਹੈ, ਤੁਹਾਡੇ ਤੇ ਹਮਲਾ ਹੋਇਆ ਵੀ ਹੈ, you ਸਰਵਾਈਵਡ.
ਯਾ, ਕੈਨੇਡਾ ਦੇ ਵਿੱਚ ਸਾਡਾ ਹਰਦੀਪ ਸਿੰਘ ਨਿੱਜਰ ਜਿਹੜਾ ਸ਼ਹੀਦ ਕਰ ਦਿੱਤਾ ਹੈ।
ਹਾਂਜੀ
ਯੂਕੇ ਦੇ ਵਿੱਚ ਸਾਡੇ ਭਾਈ ਪਰਮਜੀਤ ਸਿੰਘ ਪੰਮਾ ਸਾਡੇ ਕੋਆਰਡੀਨੇਟਰ ਹੈ, ਉਹਨਾਂ ਦੇ ਉੱਤੇ ਇਨਾਮ ਰੱਖਿਆ ਵੀ ਉਹਨਾਂ ਨੂੰ ਮਾਰ ਦਿਓ। To cover these all things ਕਿ ਜੀ ਆਪਣਾ ਅੱਤਵਾਦ ਜਿਹੜਾ ਦੁਨੀਆ ਦੇ ਵਿੱਚ ਆ ਰਿਹਾ ਹੈ, ਟਰਾਂਸਨੈਸ਼ਨਲ ਟੈਰਰਿਜ਼ਮ, ਉਹਨੂੰ ਦਬਾਉਣ ਵਾਸਤੇ ਜਿਹੜੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਹੈ, ਡਾਈਵਰਟ ਕਰਕੇ ਅਟੈਂਸ਼ਨ ਵਾਪਸ ਪਾਕਿਸਤਾਨ ਵੱਲ ਲੈ ਕੇ ਜਾ ਰਿਹਾ ਹੈ। ਇਸ ਹਮਲੇ ਦਾ ਇੱਕੋ ਇੱਕ ਫਾਇਦਾ ਹੋਇਆ, ਉਹ ਹੈ ਨਰਿੰਦਰ ਮੋਦੀ, ਇਸ ਸ਼ੈਤਾਨ ਨੂੰ।
ਹਮ ਨਹੀਂ, ਇੱਕ ਗੱਲ ਦੱਸੋ, ਅ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਇਹ- ਇਹਨਾਂ ਦੀਆਂ ਕਾਰਵਾਈਆਂ ਦੁਨੀਆ ਭਰ ਵਿੱਚ ਸਾਨੂੰ ਨਜ਼ਰ ਆਉਂਦੀਆਂ ਰਹਿੰਦੀਆਂ ਨੇ। ਅ, ਜਿਹੜਾ ਅਮਰੀਕਾ ਵਿੱਚ ਹੋਇਆ, ਤੁਸੀਂ ਹਵਾਲਾ ਦਿੱਤਾ, ਤੁਹਾਡੀ ਜਾਨ ਤੇ ਹਮਲਾ ਹੋਇਆ, ਕੈਨੇਡਾ ਵਿੱਚ ਜਿਹੜਾ ਹੋਇਆ ਤੇ Prime Minister Canadian Prime Minister Justin Trudeau, he gave this statement. He said we have uh, the evidence against R A W, and obviously R A W the network ਪੂਰੀ ਦੁਨੀਆ ਵਿੱਚ ਹੈ, ਕਿਲਿੰਗ ਨੈਟਵਰਕ, ਅਸੈਸਿਨਸ ਪੂਰੀ ਦੁਨੀਆ ਵਿੱਚ ਰੱਖੇ ਨੇ, ਸਾਡੇ ਖਿਲਾਫ ਜਿਹੜੀ ਆਵਾਜ਼ ਹੈ ਉਹਨੂੰ ਦਬਾ ਦਿਓ, ਉਹਨੂੰ ਮਾਰ ਦਿਓ। ਤੇ ਦੁਨੀਆ ਨੂੰ ਇਹ ਨਜ਼ਰ ਵੀ ਤੇ ਆ ਰਿਹਾ ਨਾ, ਐਵੀਡੈਂਸ ਵੀ ਲੱਭ ਰਹੇ ਨੇ ਹੁਣ। ਤੇ ਅ, ਜਿਹੜਾ ਫਾਈਵ ਆਈਜ਼ ਕੰਟਰੀਜ਼ ਨੇ, ਅ, ਉਹਨਾਂ ਦੀ ਵੀ ਇੰਟੈਲੀਜੈਂਸ ਸ਼ੇਅਰਿੰਗ ਨੈਟਵਰਕ ਵਿੱਚ ਇਹੀ ਖਬਰ ਆਂਦੀ ਕਿ ਰਾਅ ਇਨਵੋਲਵਡ ਹੈ, ਤੇ ਇਹਨੂੰ ਰੋਕਣ ਵਾਲਾ ਫਿਰ ਕੌਣ ਹੈ?
ਤੁਸੀਂ ਦੇਖੋ, ਕੈਨੇਡਾ ਦੇ ਵਿੱਚੋਂ ਦੀ ਇੰਡੀਅਨ ਹਾਈ ਕਮਿਸ਼ਨਰ, ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੀ ਵੱਡੀ ਪਾਵਰ ਸਮਝਦਾ ਸੀ ਕਿ ਮੈਂ ਸੁਪਰ ਪਾਵਰ ਹਾਂ, ਅਗਲਿਆਂ ਨੇ ਚੁੱਕ ਕੇ ਬਾਹਰ ਮਾਰਿਆ।
ਹੂੰ
ਛੇ ਹੋਰ ਜਿਹੜੇ ਚੁੱਕ ਕੇ ਬਾਹਰ ਮਾਰੇ ਆ ਕੈਨੇਡਾ ਦੇ ਵਿੱਚੋਂ ਦੀ High Commissioner। This is the biggest defeat that Narendra Modi's government faced.
ਹੂੰ
America ਦੇ ਵਿੱਚ ਉਹਨਾਂ ਦੀ ਰਾਅ ਦੀ ਜਿਹੜੇ ਆਫੀਸ਼ੀਅਲਸ ਸੀਗੇ, ਉਹਨਾਂ ਨੂੰ ਸਪਟੈਂਬਰ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਹਰ ਕੱਢ ਦਿੱਤਾ ਗਿਆ। F B I the most wanted ਇਸ ਵਕਤ ਰਾਅ ਦਾ ਅਫੀਸ਼ੀਅਲ ਵਿਕਾਸ ਯਾਦਵ ਹੈ, ਜਿਸ ਨੇ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੀ ਵਿਉਂਤਬੰਦੀ ਜਾਰੀ ਹੈ।
ਸਹੀ।
F B I the most wanted ਹੈ।
ਹੂੰ
ਕਾਰਵਾਈ ਬਿਲਕੁਲ ਹੋ ਰਹੀ ਹੈ। ਦ ਓਨਲੀ ਥਿੰਗ is ਕਿ ਜਿਹੜੇ ਫਾਈਵ ਆਈਜ਼ ਨੇਸ਼ਨਸ ਹੈ, ਜਿਹੜੀਆਂ ਇਹ ਕੰਟਰੀਆਂ ਹੈ, ਉਹ ਇਹੋ ਜਿਹੀਆਂ ਬੇਹੂਦਾ ਸਟੇਟਮੈਂਟਾਂ ਜਿੱਦਾਂ ਨਰਿੰਦਰ ਮੋਦੀ ਵੋਟਾਂ ਵਾਸਤੇ ਦਿੰਦਾ ਹੈ ਤੇ ਹਿੰਦੂਤਵਾ ਏਜੰਡਾ ਚਲਾਉਣ ਵਾਸਤੇ ਹਿੰਦੂਆਂ ਨੂੰ ਆਪਣੇ ਵੱਲ ਕਰਦਾ, ਨੈਸ਼ਨਲਿਜ਼ਮ, ਇਹ ਮੁਲਕ ਇਦਾਂ ਨਹੀਂ ਕਰਦੇ ਨਾ।
ਹੂੰ
They believe in action than just speaking words, and you will see the consequences, you will face it ਕਿ ਜਿਹੜਾ ਅਮਿਤ ਸ਼ਾਹ ਹੈ, ਅਜੀਤ ਡੋਵਲ ਹੈ, ਜਿਹੜਾ ਜੈ ਸ਼ੰਕਰ ਹੈ, once they lose their status uh, of immunity, we will make sure that we hold them accountable.
ਹੂੰ ਹੂੰ
ਉਹ ਕਿਤੇ ਵੀ ਨਹੀਂ ਜਾ ਰਹੇ, ਉਹ ਸਾਡੇ ਟਾਰਗੇਟ ਤੇ ਹੈ, ਸਾਡੀ ਨਜ਼ਰ 'ਚ ਹੈ।
ਹੂੰ ਅੱਛਾ, ਗੁਜਰਾਤ ਵਿੱਚ ਜਿਹੜਾ ਕੁਝ ਇਹਨਾਂ ਨੇ ਕੀਤਾ, ਉਸ ਵੇਲੇ ਵੀ ਸੀਐਮ ਮੋਦੀ ਸੀ ਤੇ ਅ, ਅਮਿਤ ਸ਼ਾਹ ਉਹਦੇ ਨਾਲ ਸੀ ਤੇ ਸਾਰੇ ਹੁਕਮ ਜਿਹੜੇ ਨੇ, ਅਹਿਕਾਮ ਜਿਹੜੇ ਨੇ ਪੁਲਿਸ ਨੂੰ ਅਮਿਤ ਸ਼ਾਹ ਥਰੂ ਮੋਦੀ ਜਿਹੜਾ ਹੈ, ਉਹ ਵੇ- ਅ, ਮੋਦੀ ਦੇ ਅ, ਅਹਿਕਾਮਾਤ ਤੇ ਅਮਲ ਹੋ ਰਿਹਾ ਸੀ ਉਸ ਵੇਲੇ ਵੀ, ਤੇ ਹੁਣ ਵੀ ਇੰਝ ਹੀ ਹੈ। ਮੋਦੀ ਜਿਹੜਾ ਹੈ ਉਹ ਪੀਐਮ ਹੈ ਤੇ ਹੋਮ ਮਿਨਿਸਟਰ ਅਮਿਤ ਸ਼ਾਹ ਹੈ।
ਬਿਲਕੁਲ ਜੀ,
ਇਹ ਉਹ ਇਹ ਇਹ ਉਹ ਬੰਦਾ ਹੈ ਜਿਸ ਦਾ ਦਾਖਲਾ ਵੀ ਬੰਦ ਸੀ ਅਮਰੀਕਾ ਵਿੱਚ, ਬੁਚਰ ਆਫ ਗੁਜਰਾਤ ਦੇ ਨਾਂ ਤੋਂ ਮਸ਼ਹੂਰ ਹੋਇਆ ਸੀ ਇਹ।
ਬਿਲਕੁਲ ਠੀਕ ਹੈ, ਪਰ ਜਦੋਂ ਜਦੋਂ ਤੁਸੀਂ ਕਿਸੇ ਦੇਸ਼ ਦੇ ਪ੍ਰੈਜ਼ੀਡੈਂਟ ਬਣ ਜਾਂਦੇ ਹੋ, ਪ੍ਰਾਈਮ ਮਿਨਿਸਟਰ ਬਣ ਜਾਂਦੇ ਹੋ ਜਾਂ ਇਸ ਸਟੇਟਸ ਦਾ ਹੈ, ਤੇ then uh, they have this diplomatic immunity and uh, that is like uh, only available till you have that post.
ਥਿੰਗਸ ਚੇਂਜ। ਹਮ ਹਮ
Narendra Modi ਦੀ ਹਾਲਾਤ ਕੀ ਹੋਣਗੇ ਤੇ ਇਹ ਤਾਂ ਹੁਣ ਗੁਰੂ ਤੇ ਅੱਲਾ ਜਾਣਦਾ ਹੈ। ਇੱਕ ਵਾਰੀ ਤੁਸੀਂ ਇਸ ਨੂੰ ਪ੍ਰਾਈਮ ਮਿਨਿਸਟਰ ਹਟ ਲੈਣ ਦਿਓ and you will see the consequences which they will face.
ਹਮ
ਪਰ ਅਸੀਂ ਉਸ consequences ਦੀ ਬਜਾਏ what we are doing is we are not going for an eye for an eye ਵੀ ਉਹਨਾਂ ਨੇ ਸਾਡਾ ਹਰਦੀਪ ਸਿੰਘ ਨਿੱਜਰ ਮਾਰਤਾ ਜਾਂ ਮੇਰੇ ਤੇ ਹਮਲਾ ਕੀਤਾ, ਅਸੀਂ ਉਹਨਾਂ ਹਥਿਆਰ ਚੁੱਕ ਕੇ ਉਹਨਾਂ ਨੂੰ ਮਾਰਨ ਲੱਗ ਜਾਈਏ।
hmm ਠੀਕ ਹੈ।
This is what India wants, but that's not what we're going to do.
Hmm
We are not going to kill Narendra Modi, but we are going to kill Modi politics forever. We are going to make sure that we disintegrate Union of India. We kill that system that kills Muslims, that kills Sikhs, ਤੇ ਜਿਨ੍ਹਾਂ ਨੇ ਇਹ ਹਿੰਦੂਤਵਾ ਏਜੰਡਾ ਦੁਨੀਆ 'ਚ ਫੈਲਾਇਆ ਹੋਇਆ, ਅਸੀਂ ਉਹ ਸਿਸਟਮ ਹੀ ਤਹਿਸ ਨਹਿਸ ਕਰ ਦੇਣਾ ਤੇ this will be the last battle of Narendra Modi. He will face the political death if he attacks Pakistan.
ਸਹੀ, ਇਨਸ਼ਾਅੱਲਾ, ਬਿਲਕੁਲ ਇਨਸ਼ਾਅੱਲਾ, ਕਿਉਂਕਿ ਇਹ ਇਹ- ਇਸ ਵਾਰੀ ਵੀ ਉਹ ਇਹੀ ਕਹਿ ਰਹੇ ਨੇ ਨਾ ਕਿ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ। ਰੋਜ਼ ਧਮਕੀ ਆਂਦੀ, ਰੋਜ਼ ਤਿਆਰੇ ਆਂਦੇ ਨੇ, ਵੇਖ ਕੇ ਜਾਂਦੇ ਨੇ, ਪੈਟਰੋਲਿੰਗ ਹੁੰਦੀ ਤੇ ਨੱਸ ਜਾਂਦੇ ਨੇ। ਤੇ ਪਾਕਿਸਤਾਨ ਨੇ ਇਹੀ ਅੱਗੋਂ ਕਿਹਾ ਨਾ ਕਿ ਆਓ, ਤੁਸੀਂ ਜੰਗ ਸ਼ੁਰੂ ਕਰਨੀ ਹੈ, ਸ਼ੁਰੂ ਤੁਸੀਂ ਕਰੋਗੇ, ਖਤਮ ਪਰ ਅਸੀਂ ਕਰਾਂਗੇ ਫਿਰ, ਤੇ ਜਿਵੇਂ ਅਸੀਂ ਚਾਹਾਂਗੇ ਨਾ ਉਹ ਉਂਝ ਹੀ ਖਤਮ ਹੋਣੀ ਹੈ।
ਜੀ ਜੀ
ਤੇ ਇੱਕ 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 ਹੋਰ ਗੱਲ ਦੱਸੋ, ਡਿਪਲੋਮੈਟਿਕ ਅਸੀਂ ਫੋਰਮਸ ਦੀ ਗੱਲ ਕਰ ਰਹੇ ਹਾਂ, ਅਮਰੀਕਾ, ਕੈਨੇਡਾ, ਵੱڈے جیہڑے وی ممالک نیں، ਉਹ ਸਾਰੇ ਆਪਣਾ ਇੰਟੈਲੀਜੈਂਸ ਨੈਟਵਰਕ ਰੱਖدے ਨੇ۔ ਉਹਨਾਂ ਨੂੰ ਇੰਡੀਆ ਦੇ ਅੰਦਰ ਕੀ ਹੋ ਰਿਹਾ ਹੈ, ਉਹ ਵੀ ਖਬਰ ਹੈ۔ ਤੇ ਇਸ ਵੇਲੇ ਵੀ ਜਿਹੜਾ ਅਸੀਂ ਵੇਖਦੇ ਹਾਂ ਕਿ ਅਮਰੀਕੀ ਏਜੰਸੀ ਉਹ ਵੀ ਤੁਹਾਨੂੰ ਇੰਡੀਆ ਵਿੱਚ ਬੜੀ ਸਰਗਰਮ ਨਜ਼ਰ ਆਉਂਦੀ ਹੈ, ਉਹਨਾਂ ਨੂੰ ਵੀ ਸਾਰੀ ਖਬਰਾਂ ਹੁੰਦੀਆਂ ਨੇ, ਪਰ ਉਹਦੇ ਬਾਵਜੂਦ ਅਗਰ ਜਿਹੜੀ ਉਹ ਇਕਨੋਮੀ ਨੂੰ ਲੈ ਕੇ ਰਵਾਬਤ ਨੇ, ਜਿਹੜੇ ਤਾਲੁਕਾਤ ਨੇ, ਉਹ ਉਸੇ ਤੇ ਬਿਲਡ ਹੋਣੇ ਨੇ, ਟ੍ਰੇਡ ਤੇ ਬਿਲਡ ਹੋਣੇ ਨੇ, ਫਿਰ ਇਸ ਵਾਲੀ ਸ਼ੈ ਨੂੰ ਦਬਾਇਆ ਜਾ ਸਕਦਾ ਹੈ? You know, can it be overlooked?
ਦੇਖੋ, ਜਿਹੜਾ ਜਿਹੜਾ ਟ੍ਰੇਡ ਹੈ ਨਾ, ਉਹ ਤਾਂ ਚੱਲਦਾ ਹੀ ਰਹਿਣਾ। ਹੁਣ ਤੁਸੀਂ ਪਾਕਿਸਤਾਨ ਦਾ ਟ੍ਰੇਡ ਦੇਖ ਲਓ, ਕਹਿੰਦੇ ਜੀ ਅਸੀਂ ਅਸੀਂ ਵਾਹਗਾ ਬਾਰਡਰ ਬੰਦ ਕਰ ਦਿੱਤਾ, ਅਸੀਂ ਜਿਹੜੇ ਪਾਕਿਸਤਾਨੀ ਹੈ ਨੈਸ਼ਨਲਸ ਉਹਨਾਂ ਨੂੰ ਕੱਢ ਦਿੱਤੇ ਹੈ। ਤੇ ਭਾਈ ਜੇ ਕੁਝ ਕਰਨਾ ਹੀ ਹੈ ਤੇ ਫਿਰ ਗੁਜਰਾਤ ਦਾ ਪੋਰਟ ਜਿਹੜਾ ਹੈ, ਜਿਹੜਾ ਉਹ ਹੈ ਅਡਾਨੀ ਦਾ, ਜਿੱਥੋਂ ਸਾਰਾ ਸਮਾਨ ਜਾਂਦਾ ਹੈ ਇੱਕ ਦੂਸਰੇ, ਫਿਰ ਤੁਸੀਂ ਬੰਦ ਕਰ ਦਿਓ।
ਉਹ ਬੰਦ ਕਰ ਦਿਓ, ਹਾਂ।
ਜੇ ਤੁਸੀਂ ਲੜਾਈ ਲੜਨੀ ਹੈ, ਫਿਰ ਤੁਸੀਂ ਪੋਰਟ ਬੰਦ ਕਰੋ। ਵਾਹਗੇ ਬਾਰਡਰ ਤੋਂ ਕੌਣ ਆਉਂਦਾ ਜਾਂਦਾ, ਕਿਹੜਾ ਉੱਥੇ ਬਿਜ਼ਨਸ ਹੁੰਦਾ ਹੈ? ਸੋ ਇਕਨੋਮਿਕਲੀ ਜਿਹੜੇ ਦੋਨੋਂ ਦੇਸ਼ ਹੁੰਦੇ ਆ ਜਾਂ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਚਾਹੇ ਪਾਕਿਸਤਾਨ ਦੀ ਹੋਵੇ, ਚਾਹੇ ਇਹ ਭਾਰਤ ਦੀ ਹੋਵੇ, ਸਰਕਾਰ ਕੋਈ ਵੀ ਹੋਵੇ, ਇਹ ਆਪਸ ਚ ਟ੍ਰੇਡ ਇਹਨਾਂ ਦੇ ਚੱਲਦੇ ਹੀ ਰਹਿਣੇ ਆ। So is good for U S. ਪਰ ਜੇ ਆਪਾਂ ਕਹੀਏ ਕਿ ਕੀ ਅਮਰੀਕਾ ਦੀ ਸਰਕਾਰ ਜਾਂ ਕੈਨੇਡਾ ਜਾਂ ਯੂਰਪੀਅਨ ਯੂਨੀਅਨ ਜਾਂ ਵੈਸਟਰਨ ਵਰਲਡ ਨਰਿੰਦਰ ਮੋਦੀ ਨੂੰ ਜਾਂ ਭਾਰਤੀ ਹਕੂਮਤ ਨੂੰ ਜਾਂ ਉਹਨਾਂ ਨੂੰ ਬਲੀਵ ਕਰਦਾ, ਟਰਸਟ ਕਰਦਾ? ਜ਼ੀਰੋ।
ਹੂੰ ਪਾਣੀ ਪਾਣੀ ਜਿਹੜਾ ਬੰਦ ਕਰ ਰਹੇ ਨੇ ਇੰਡਸ ਵਾਟਰ ਟ੍ਰੀਟੀ ਦੀ ਨੂੰ ਸਸਪੈਂਡ ਕਰਕੇ, ਉਹ ਵੀ ਜਿਹੜਾ ਵਰਲਡ ਬੈਂਕ ਦੀ ਮੀਡੀਏਸ਼ਨ ਤੋਂ ਬਾਅਦ ਸਾਰਾ ਕੁਝ ਮਾਮਲਾ ਹੋਇਆ ਹੈ, ਇੰਟਰਨੈਸ਼ਨਲ ਲਾਅ ਦੀ ਖਿਲਾਫ ਵਰਜ਼ੀ ਹੈ ਉਹ ਵੀ।
ਟਰਸਟ ਕਰਦਾ ਹੁੰਦਾ।
ਅਗਰ ਤੁਸੀਂ ਵੇਖੋ ਵੀਆਨਾ ਕਨਵੈਨਸ਼ਨ ਵਿੱਚ ਜਿਹੜੇ ਟ੍ਰੀਟੀਜ਼ ਦੇ ਲਾਜ਼ ਨੇ, ਉਹਨਾਂ ਦੀ ਵੀ ਖਿਲਾਫ ਵਰਜ਼ੀ ਉੱਨੀ ਸੌ ਉਣਾਸਠ ਵਾਲਾ, ਤੇ ਫਿਰ ਵੀ ਕੋਈ ਇੰਟਰਨੈਸ਼ਨਲ ਕਮਿਊਨਿਟੀ ਨੇ ਇਸ ਤੇ ਨੋਟਿਸ ਲੈਣਾ ਕਿ ਜੀ ਪਾਣੀ ਨੂੰ ਤੁਸੀਂ ਐਜ਼ ਅ ਟੂਲ ਯੂਜ਼ ਕਰ ਰਹੇ ਹੋ?
ਦੇਖੋ, ਲੜਾਈ ਲੜਾਈ ਉਹ ਲੜਦੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਮੁਸ਼ਕਲ ਪਈ ਹੋਵੇ। ਲੜਾਈ ਲੜਨੀ ਪੈਣੀ ਹੈ ਪਾਕਿਸਤਾਨ ਦੀ ਸਰਕਾਰ ਨੂੰ, ਲੜਾਈ ਲੜਨੀ ਪੈਣੀ ਹੈ ਪਾਕਿਸਤਾਨ ਦੀ ਫੌਜ ਨੂੰ, ਲੜਾਈ ਲੜਨੀ ਪੈਣੀ ਹੈ ਪਾਕਿਸਤਾਨ ਦੇ ਆਵਾਮ ਨੂੰ। ਲੜਾਈ ਜਿੱਤੀ ਜਾਂਦੀ ਹੈ ਆਵਾਮ ਦੇ ਹੌਸਲੇ ਤੇ ਉਹਨਾਂ ਦੇ ਬੁਲੰਦ ਹੋਣ ਤੇ। ਕਿਸੇ ਨੇ ਬਾਹਰੋਂ ਆ ਕੇ ਪਾਕਿਸਤਾਨ ਦੀ ਮਦਦ ਨਹੀਂ ਕਰਨੀ।
ਪਰ ਜਿਹੜੀ ਤੁਹਾਡਾ ਪੈਗਾਮ ਹੈ, ਤੁਹਾਡਾ ਪੈਗਾਮ ਦਵੋ ਨਾ ਸਾਡੀ ਸਰਕਾਰ ਨੂੰ ਤੇ ਫੌਜ ਨੂੰ, ਜਿਹੜੇ ਤੁਹਾਨੂੰ ਵੇਖ ਰਹੇ ਨੇ, ਪਸੰਦ ਕਰਦੇ ਨੇ, ਤੁਹਾਡਾ ਸਾਥ ਦੇਣ ਨੂੰ ਤਿਆਰ ਨੇ।
ਦੇਖੋ, ਪਹਿਲਾਂ ਸਭ ਤੋਂ ਪਹਿਲੀ ਗੱਲ ਮੈਂ ਇਹਨਾਂ ਨੂੰ ਪਹਿਲੋਂ ਕਹੀ ਸੀ ਕਿ ਅਸੀਂ ਪਿਛਲੀ ਗੱਲਾਂ let's ਸੇ ਅਸੀਂ ਭੁੱਲ ਜਾਣਾ ਚਾਹੁੰਦੇ ਹਾਂ। ਤੁਹਾਨੂੰ ਜੇ if you want Pakistan to exist in this present form, ਕਿਉਂਕਿ ਮੋਦੀ ਰੈੱਡ ਫੋਰਟ ਦੇ ਉੱਤੇ ਖਲੋ ਕੇ ਕਹਿ ਚੁੱਕਾ ਹੈ ਕਿ ਬਲੋਚਿਸਤਾਨ ਨੂੰ ਅਸੀਂ ਅਲੱਗ ਕਰਾਂਗੇ। ਜਿਹੜੀ ਮੇਰੀ ਅਰਜ ਹੈ to that's what I am urging the Pakistan Prime Minister and Pakistan's presence in U N Security Council. Diplomacy is the biggest weapon right now.
The power of the pen is the biggest weapon which you can use and which you can yield.
Mm.
Right now, they are in U- in the U N Security Council. Mark my words, tell this government of Pakistan, put a resolution in U N Security Council coming Monday, coming Monday. You will see India falling on their knees and falling flat on the face and telling Shahbaz ਸਾਹਿਬ, ਇਹ ਕੰਮ ਨਾ ਕਰੋ, ਕਿਉਂਕਿ ਇੱਕ ਵਾਰੀ ਯੂਐਨ ਸਿਕਿਉਰਿਟੀ ਕੌਂਸਲ 'ਚ ਸਾਡਾ Khalistan ਦਾ ਰੈਫਰੈਂਡਮ ਆ ਜਾਏ, ਜਨਰਲ ਅਸੈਂਬਲੀ ਦੇ ਵਿੱਚ ਆ ਜਾਏ, ਤੇ ਦੁਨੀਆ ਦੇ ਮੁਲਕ ਉਸ ਦੇ ਉੱਤੇ ਵੋਟ ਕਰਨਗੇ ਕਿ ਜਿਹੜਾ ਭਾਰਤੀ ਕਬਜ਼ੇ ਵਾਲਾ Punjab ਉਹ ਆਜ਼ਾਦ ਹੋਣਾ ਚਾਹੀਦਾ ਹੈ। ਤੁਹਾਨੂੰ ਲੜਨ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਆਪਣੇ ਫੌਜੀ ਮਰਵਾਉਣ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਆਵਾਮ ਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। All you have to use is use the power of your pen, use Khalistan referendum as the biggest weapon to kill India diplomatically and to kill Modi politics. ਤੁਹਾਨੂੰ ਫੌਜ ਭੇਜਣ ਦੀ ਵੀ ਜ਼ਰੂਰਤ ਨਹੀਂ ਹੈ। ਇੱਕ ਸਾਡਾ
So we have to kill India diplom- diplomatically, as you said, that's the biggest force.
ਕਿਲ ਹੋ ਜਾਏਗਾ।
ਸਹੀ ਸਹੀ ਤੁਹਾਡਾ ਪੈਗਾਮ ਮੋਦੀ ਨੂੰ ਵੀ ਚਲਾ ਗਿਆ ਹੈ, ਜਿਹੜਾ ਤੁਸੀਂ ਕਿਹਾ ਹੈ ਕਿ ਜੀ ਟੁਕੜੇ ਟੁਕੜੇ ਹੋ ਜਾਣਗੇ ਅਗਰ ਇਹ ਨਹੀਂ ਮੰਨਦੇ। ਇਹ- ਤੁਸੀਂ ਕੀ ਵਰਡ ਯੂਜ਼ ਕੀਤਾ ਸੀ ਮੋਦੀ ਲਈ? ਸ਼ੈਤਾਨ ਦਾ?
ਤੇ ਸ਼ੈਤਾਨ ਤੋਂ ਚੱਲ ਗਿਆ। ਮੈਂ ਇਹ ਜਲ ਗੱਲ ਦੱਸਦਾ ਕਿ if Mo- if Modi and India continues this uh, war mongering and this is linguistic war, this will be his last battle of Modi's political career. He will face a political death, and the present form and shape of this Union of India, you should keep it as a record. It will never be this again. This will be disintegrated.
And I think we are seeing that already. People of India realizing what he is doing. ਕਿਵੇਂ ਪਾਗਲ ਬਣਾਇਆ ਹੋਇਆ ਸਾਰਿਆਂ ਨੂੰ ਫਾਲਸ ਫਲੈਗ ਆਪਰੇਸ਼ਨ ਕਰਕੇ ਤੇ ਆਪਣੇ ਮੁਫਾਦ ਵਾਸਤੇ ਇਹ ਜਿਹੜਾ ਕੁਝ ਆਪਣੇ ਹੀ ਬੰਦੇ ਮਰਵਾ ਕੇ ਕਹਿੰਦਾ ਨੇ ਕਿ ਜੀ ਪਾਕਿਸਤਾਨ ਨੇ ਕਰ ਦਿੱਤਾ ਹੈ, ਨਜ਼ਰ ਆ ਰਿਹਾ ਉਹਨਾਂ ਦੇ ਆਪਣਾ ਲੋਕਾਂ ਨੂੰ ਨਜ਼ਰ ਆ ਰਿਹਾ। ਅਹ ਪੰਨੂ ਜੀ, thank you very much, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਟਾਈਮ
ਪਾਕਿਸਤਾਨ ਜ਼ਿੰਦਾਬਾਦ, Khalistan.
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਗੁਰਪਤਵੰਤ ਸਿੰਘ ਪੰਨੂ ਨੇ ਵਾਜ਼ੇ ਕਰ ਦਿੱਤਾ ਕਿ ਨਰਿੰਦਰ ਮੋਦੀ ਕਦੀ ਵੀ Punjab ਨੂੰ ਮੈਦਾਨੇ ਜੰਗ ਨਹੀਂ ਬਣਾਏਗਾ। ਉਹਨੇ ਕਿਹਾ ਕਿ ਅਸੀਂ ਕਦੀ ਵੀ Punjab ਦੇ ਵਿੱਚੋਂ ਪਾਕਿਸਤਾਨ ਤੇ ਹਮਲਾ ਨਹੀਂ ਕਰਾਂਗੇ। ਅਸੀਂ ਸਮਝਦੇ ਸਾਂ ਕਿ ਪਾਕਿਸਤਾਨ ਸਾਡੀ ਮਦਦ ਕਰੇਗਾ Khalsa ਰਾਜ ਲਿਆਉਣ ਵਾਸਤੇ, ਲੇਕਿਨ ਪਾਕਿਸਤਾਨ ਨੇ ਇੱਕ ਬਹੁਤ ਵੱਡਾ ਮੌਕਾ ਗੁਆ ਦਿੱਤਾ ਜਿਹੜਾ ਕਿ ਪਿਛਲੇ ਦਿਨੋਂ ਆਇਆ ਸੀ। ਲੇਕਿਨ ਅਸੀਂ ਸਮਝਦੇ ਹਾਂ ਕਿ ਪਾਕਿਸਤਾਨ ਇੰਟਰਨੈਸ਼ਨਲੀ ਸਤ੍ਹਾ ਤੇ Khalistan ਦੀ ਗੱਲ ਕਰੇਗਾ, Khalistan ਦੀ ਹਮਾਇਤ ਕਰੇਗਾ। ਗੁਰਪਤਵੰਤ ਸਿੰਘ ਪੰਨੂ ਨੇ ਕਿਹਾ ਕਿ Khalsa ਰਾਜ ਬਹੁਤ ਜਲਦ ਆਏਗਾ, ਕਿਉਂਕਿ ਇਸ ਟਾਈਮ ਪੂਰੀ ਦੁਨੀਆ ਦੇ ਅੰਦਰ Khalsa ਰਾਜ ਦੀ ਗੂੰਜ ਹੈ। ਚਾਹੇ ਅਮਰੀਕਾ ਹੋਏ, ਚਾਹੇ ਕੈਨੇਡਾ ਹੋਏ, ਆਸਟ੍ਰੇਲੀਆ ਹੋਏ, ਬਰਤਾਨੀਆ ਹੋਏ, ਇਹ ਸਾਰੇ ਟੌਪ ਕੰਟਰੀਜ਼ Khalsa ਰਾਜ ਦੇ ਹੱਕ ਦੇ ਵਿੱਚ ਨੇ, Khalistan ਦੇ ਹੱਕ ਦੇ ਵਿੱਚ ਨੇ। ਤੇ ਅਸੀਂ ਸਮਝਦੇ ਹਾਂ ਕਿ ਅਮਰੀਕਾ, ਕੈਨੇਡਾ, ਬਰਤਾਨੀਆ ਤੇ ਆਸਟ੍ਰੇਲੀਆ ਜੇ ਚਾਹੁੰਦੇ ਨੇ ਕਿ Khalsa ਰਾਜ ਆਏ ਤੇ ਬਹੁਤ ਜਲਦ ਆਏਗਾ ਤੇ Khalsa ਰਾਜ ਹਰ ਸੂਰਤ ਆਏਗਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।